ਪ੍ਰੀਤ, ਮੈਂ ਜਾਨੀ ਆਂ ਉੱਥੇ, ਲੋਨ ਭਰਿਆ ਸੀਗਾ ਮੈਂ, ਤੇ ਉਹਦੇ ਅੱਜ ਪੈਸੇ ਮਿਲਣੇ ਆ। ਜੇ ਆ ਬਾਹਰ ਬੈਠਾ ਕੁਛ ਪੁੱਛੇ ਨਾ ਤੇਰੀ ਮੰਮੀ ਕਿੱਥੇ ਗਈ ਹੈ, ਉਹਨੂੰ ਕਹੀਂ ਸਾਨੂੰ ਤਾਂ ਪਤਾ ਨਹੀਂ ਕਿੱਥੇ ਗਈ ਹੈ, ਦਵਾਈ ਦਵਾਈ ਲੈਣ ਗਈ ਹੋਣੀ ਹੈ। ਦੱਸੀ ਨਾ ਇਹਨੂੰ, ਨਹੀਂ ਤਾਂ ਵਿੱਚੋਂ ਹੀ ਰੌਲਾ ਪਾਉਣ ਲੱਗ ਜਾਊਗਾ, ਆਖੂਗਾ ਦਿਓ ਮੈਨੂੰ ਵੀ। ਸਾਰੇ ਨੇ ਤਾਂ ਹੀ ਡਾਉਣੇ ਹੁੰਦੇ। ਤੇਰੇ ਪਿਓ ਨੂੰ ਆਥਣੇ ਪੜਦੇ ਨਾਲ ਆਏ ਨੂੰ ਦੱਸ ਦੀਂ ਮਾੜਾ ਜਿਹਾ, ਇਹਨੂੰ ਨਾ ਦੱਸੀ। ਬਸ ਇਹਨੂੰ ਐਂ ਕਹਿ ਦੀਂ ਵੀ ਸਾਨੂੰ ਤਾਂ ਪਤਾ ਨਹੀਂ ਕਿੱਥੇ ਗਈ। ਜਿੱਪਾਂ ਜੁੱਪਾਂ ਤਾਂ ਸਹੀ ਆ, ਇਹਦੇ ਵਿੱਚ ਹੀ ਪੈਸੇ ਪਾ ਲਿਆਉਂਗੀ ਅੱਜ ਤੱਕ ਤਾਂ ਪੈਸੇ ਦੇ ਹੀ ਦੇਣਗੇ। ਹੋਰ ਕੀ ਆ, ਲੋਨ ਜਿਹੇ ਵਾਲਾ ਤਾਂ ਬੜਾ ਕੰਮ ਵਧੀਆ, ਪੈਸੇ ਤਾਂ ਹੱਥ ਹੇਠ ਆ ਜਾਂਦੇ, ਲੀੜਾ ਕੱਪੜਾ ਤਾਂ ਬਣ ਜਾਂਦਾ। ਮੈਂ ਤਾਂ ਕਹਿੰਦੀ ਆਉਂਦੀ ਹੋਈ ਦੋ ਤਿੰਨ ਸੂਟ ਲੈ ਹੀ ਆਵਾਂ। ਅੜਿਆ ਵਿਆਹ ਜਿਹਾ ਤਾਂ ਆਇਆ ਪਿਆ ਹਨਾ, ਖੜ ਜਾ ਮਾੜੀ ਸਕੀਮ ਬਣਾ ਲਾਂ, ਉੱਥੇ ਤਾਂ ਦਿਮਾਗ 'ਚ ਨਹੀਂ ਆਉਣੀ ਮੁੜ ਕੇ। ਵਿਆਹ ਆਇਆ ਪਿਆ, ਮੈਂ ਤਾਂ ਕਹਿੰਦੀ ਦੋ ਸੂਟ ਲੈ ਆਉਂਗੀ। ਤੇ ਠੰਡ ਜਿਹੀ ਆ, ਸੈਂਡਲ ਤਾਂ ਪਾਏ ਨਹੀਂ ਜਾਣੇ ਹਨਾ, ਜੁੱਤੀ ਲੈ ਆਉਂਗੀ ਕੋਈ ਚੰਗੀ ਜਿਹੀ, ਤੇ ਹੋਰ ਕੋਈ ਮਾੜਾ ਮੋਟਾ ਸਮਾਨ ਖਰੀਦ ਲਿਆਉਂਗੀ, ਜਵਾਕਾਂ ਦੇ ਫੇਰ ਲੈ ਆਉਂਗੀ। ਲੈ ਕੇ ਆਊਂ ਸਾਰਾ ਕੁਛ ਅੱਜ ਮੈਂ।
ਹਾਏ, ਪੀੜ ਹੋ ਗਈ ਓਏ। ਦੋ ਚਾਰ ਵਾਲ ਜੇ ਚਿੱਟੇ ਜੇ ਵੀ ਕਿਤੇ ਪੱਟੇ ਜਾਣ ਨਾ, ਤੇ ਫੇਰ ਹੀ ਕਿਤੇ ਬਣਦਾ, ਫਿਰ ਤਾਂ ਜਮਾਂ ਨੌਜਵਾਨ ਹੀ ਬਣ ਜਾਊਂਗਾ ਨਾ। ਆਹ। ਹਾਂ, ਊਂ ਤਾਂ ਪੂਰਾ ਸੋਹਣਾ ਲੱਗਦਾ ਮੈਂ, ਜੱਚਦਾ ਪੂਰਾ।
ਕਰਤਾ ਸਗਨ?
ਉਹ ਕੀ ਹੋ ਗਿਆ ਤੈਨੂੰ?
ਆ ਨਾਸਾਂ ਨੂਸਾਂ ਮਲ ਲਿਆ ਕਰ।
ਤੇ ਤੈਨੂੰ ਕੀ ਹੋ ਗਿਆ?
ਕੰਮ ਚੱਲੀ ਸੀ, ਸਾਰਾ ਸੱਤਿਆਨਾਸ਼ ਕਰਤਾ, ਸਾਰੀਆਂ
ਜਾ ਵੜਾ, ਮੈਂ ਕੀ ਤੇਰੀ ਬਾਂਹ ਫੜ ਲਈ ਆ?
ਹਾਂ, ਅੱਛਾ, ਅੱਛਾ, ਅੱਛਾ ਕਰੀ ਜਾਂਦਾ।
ਜਾ ਜਾਂਦੀ ਰਹਿ। ਤੇ ਛਿੱਕ ਆ ਗਈ ਮੈਨੂੰ।
ਆ ਗਈ ਛਿੱਕ ਤੇ ਨੱਕ ਨੂੰ ਮਲ ਕੇ ਰੋਕ ਨਹੀਂ ਸਕਦਾ ਸੀ?
ਤੇ ਮੈਨੂੰ ਦੱਸ ਕੇ ਗਈ ਸੀ ਤੂੰ?
ਤੇ ਤੈਨੂੰ ਦੱਸ
ਮੈਂ ਤਾਂ ਦਾੜ੍ਹੀ ਸਾਫ਼ ਕਰੀ ਜਾਣਾ।
ਤੂੰ ਆਪਦੇ ਮੋਚਨੇ ਜਿਹੇ ਨਾ ਤੜਕੇ ਲੈ ਕੇ ਉੱਧਰ ਪਰੇ ਜਾਇਆ ਕਰ, ਇੱਥੇ ਬਹਿ ਜਾਣਾ ਛਿੱਕਾਂ ਮਾਰਨ ਨੂੰ। ਸਾਰਾ ਸਕੀਮਾਂ ਕਰੀਆਂ ਕਰਾਈਆਂ ਸਾਰੀਆਂ ਫੇਲ ਕਰਕੇ ਧਰਤੀਆਂ, ਖੌਰਾ ਕੰਮ ਬਣੂਗਾ ਕਿ ਨਹੀਂ।
ਮੇਰੇ ਤੇ ਤਵਾ ਮਿੰਟ 'ਚ ਹੀ ਲਾ ਦਿੰਨੀ ਆ।
ਓ ਬਾਬਾ।
ਮਾਰਦਾ ਉਹ ਤਾਂ ਕਦੇ ਤੂੰ ਕਿਹਾ ਨਹੀਂਗਾ। ਜੇ ਮੇਰੀ ਛਿੱਕ ਨਿਕਲ ਗਈ ਤੇ ਹੁਣ ਮੈਂ ਦੱਸ ਕੀ ਕਰਾਂ?
ਤੇ ਨੱਕ ਨੁੱਕ ਮਲ ਲਵੇ ਬੰਦਾ, ਵੇਖ ਲਵੇ ਵੀ ਕਿਤੇ ਜਾਈ ਜਾਂਦੀ ਆ। ਉਹ ਤੇਰੀਆਂ ਛਿੱਕਾਂ ਤਾਂ ਲੋਟ ਹੀ ਨਹੀਂ ਆਉਂਦੀਆਂ।
ਛਿੱਕਾਂ ਮਾਰਤੀਆਂ ਇੱਥੇ ਤੈਨੂੰ।
ਬਸ ਮੇਰੀ ਛਿੱਕ ਇਹਨੂੰ ਪਤਾ ਨਹੀਂ ਕੀ ਲੜ ਜਾਂਦੀ ਸੱਪ ਵਾਂਗੂ।
ਲੜ ਜਾਂਦੀ ਆ।
ਜਾ ਜਾ ਵੜਾ, ਆ ਪੈਸੇ ਦੇ ਜੀ ਮੈਨੂੰ, ਜਰਦੇ ਦੀ ਪੁੜੀ ਲੈ ਕੇ ਆਉਣੀ ਹੈ ਮੈਂ।
ਹੈ ਨਹੀਂ ਮੇਰੇ ਕੋਲੇ, ਮੈਂ ਤਾਂ ਆਪ ਦਵਾਈ ਲੈਣ ਚੱਲੀ ਆ।
ਆ 50 ਰੁਪਏ ਦੇ ਜੀ ਮੈਨੂੰ, ਜਾਣ ਲੱਗੀ ਫੜਾ ਯਾਰ ਪਰਸ ਚੋਂ ਕੱਢ ਕੇ।
ਹੈ ਹੀ ਨਹੀਂ ਮੇਰੇ ਪਰਸ 'ਚ।
ਕੋਈ ਬੀੜੀ ਬੱਤੀ ਲੈਣੀ ਹੁੰਦੀ ਹੈ ਮੈਂ।
ਬੀੜੀ ਬੰਦਾ ਜਿੱਥੇ ਮਰਜ਼ੀ ਜਾਵੇ, ਇਹ ਪਹਿਲਾਂ ਛਿੱਕਾਂ ਮਾਰਨ ਲੱਗ ਜਾਊਗਾ, ਜਾਂ ਨਾ ਹੋਵੇ ਤੇ ਪਿੱਛੋਂ ਮਗਰੋਂ ਕਹੂਗਾ ਪਾਣੀ ਦੇ ਜੀ।
ਤੇ ਗਲ ਘੁੱਟ ਦੇ ਮੇਰਾ, ਪੈਲੀ ਦਾ 1.5 ਕਿੱਲਾ ਸਾਂਭੀ ਬੈਠੀ ਐ।
ਸਾਂਭੀ ਬੈਠੀ, ਮੇਰੇ ਸਿਰ ਤੇ ਧਰ ਕੇ ਮੈਂ ਲੈ ਜਾਊਂਗੀ।
ਲੈ ਜਾਊਂਗੀ।
ਲਹੂ ਪੀਤਾ ਨੇ।
ਆ ਜਦੋਂ ਕਿਤੇ ਨਹਾ ਧੋ ਕੇ ਜੀਨ ਦੀ ਪੈਂਟ ਪਾ ਲਾ, ਇਹ ਮੱਚ ਜਾਂਦੀ ਹੈ ਭੈਣ ਦੇਣੀ ਪਹਿਲਾਂ ਹੀ।
ਕਹਿੰਦੇ ਹੁੰਦੇ ਆ ਵੀ ਬੁੱਤ ਬਣਾ ਕੇ ਕੁੱਟ ਦੇਵੇ ਤੇ ਫਿਰ ਕੰਮ ਬਣ ਜਾਂਦਾ।
ਹਾਂ ਹਾਂ, ਆ ਰਹਿ ਗਿਆ ਬੁੱਤ ਬਣਾ ਕੇ ਕੁੱਟ, ਬਣਾ ਲਾ ਬੁੱਤ ਮੇਰਾ।
ਮੈਂ ਤੈਨੂੰ ਤਾਂ ਕੁਛ ਨਹੀਂ ਆਖਿਆ।
ਬਣਾ ਲਾ, ਬਣਾ ਲਾ ਬੁੱਤ, ਕਿਤੇ ਤੇਰਾ ਬਣ ਜੇ ਕੰਮ ਤੇਰਾ ਗਈ ਜਾਂਦੀ ਦਾ।
ਹੁਣ ਇਹਦਾ ਨਾ ਮੈਂ ਬੁੱਤ ਬਣਾ ਕੇ ਨਾ ਕੁੱਟੂੰਗੀ। ਆਂਹਦੇ ਹੁੰਦੇ ਆ ਵੀ ਬੁੱਤ ਬਣਾ ਕੇ ਕੁੱਟ ਦੇਵੇ ਨਾ ਤੇ ਫਿਰ ਕੰਮ ਬਣ ਜਾਂਦਾ ਹੁੰਦਾ। 1, 2, 3, 4, 5, 6, 7।